ਥੋੜਾ ਹਟਿਓ। ਖਾਲਸਾ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਅੱਜ ਠੰਡੇ ਮਿੱਠੇ ਜਲ ਦੀ ਸਬੀਲ ਲਗਾਈ ਜਾ ਰਹੀ ਆ ਔਰ ਆਮ ਪਬਲਿਕ ਨੂੰ ਬੂਟੇ ਵੀ ਅਰਪਣ ਕੀਤੇ ਜਾ ਰਹੇ ਨੇ ਲਗਾਉਣ ਵਾਸਤੇ ਫੁੱਲਾਂ ਦੇ, ਰੁੱਖਾਂ ਦੇ, ਕੀ ਕਹੋਗੇ ਇਸ ਦੇ ਸੰਬੰਧ ਦੇ ਵਿੱਚ, ਕਿੰਨਾਂ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ ਜੀ?
ਇਹ ਸਾਡਾ ਪਿੰਡ ਜੀ ਨਗਰ ਸੋਮਲਖੇੜੀ ਮਲੌਦ।
ਜੀ।
ਇਹ ਸੋਮਲਖੇੜੀ ਦੇ ਨੌਜਵਾਨ ਵੀਰ ਹਰ ਸਾਲ ਛਬੀਲ ਲਗਾਉਂਦੇ ਨੇ।
ਜੀ।
ਸੇਵਾ ਪਹਿਲਾਂ ਵੀ ਕਾਫੀ ਸਾਲਾਂ ਤੋਂ ਕਰਦੇ ਆ ਰਹੇ। ਨੌਜਵਾਨ ਆਪਦੇ ਵੱਲੋਂ ਹੀ ਮਾਇਆ ਇਕੱਠੀ ਕਰਕੇ, ਆਪਦੇ ਵੱਲੋਂ ਹੀ ਬੂਟਿਆਂ ਦੀ ਸਾਰੀ ਸੇਵਾ ਆਪ ਹੀ ਸਾਰੇ ਕਰਦੇ ਨੇ।
ਜੀ। ਜੀ।
ਇਹਨਾਂ ਵਿੱਚ ਕਿਸੇ ਹੋਰ ਕੋਈ ਬਾਹਰਲੀ ਸੰਗਤ ਦਾ ਯੋਗਦਾਨ ਨਹੀਂ ਲੈਂਦੇ।
ਜੀ।
ਇਹ ਆਪ ਹੀ ਨੌਜਵਾਨ ਵੀ ਕੰਮ ਕਰਕੇ ਸਾਰੇ ਆਪਣੇ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ ਆਪਣੇ ਸਬੀਲ ਲਗਾਉਂਦੇ ਨੇ। ਸੋ ਇਹ ਮੇਨ ਉਪਰਾਲਾ ਇਹਨਾਂ ਦਾ ਇਹੀ ਹੁੰਦਾ, ਕਿਉਂਕਿ ਇਹ ਗਰਮੀ ਦਾ ਮਹੀਨਾ ਹੈ, ਜੇਠ ਮਹੀਨਾ ਹੁੰਦਾ ਹੈ, ਕਿਉਂਕਿ ਬਹੁਤ ਗਰਮੀ ਪੈਂਦੀ ਹੈ।
ਜੀ। ਜੀ।
ਤੇ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਵੀ ਹੁੰਦਾ ਹੈ।
ਜੀ।
ਸੋ ਸਾਰੇ ਪੰਜਾਬ ਸਾਲ ਭਰ ਵਿੱਚ ਇਹ, ਸੰਸਾਰ ਭਰ ਵਿੱਚ ਇਹ ਮਨਾਇਆ ਜਾਂਦਾ ਹੈ।
ਜੀ।
ਸੋ ਆਪਣੇ ਵੀਰ ਵੀ ਉਪਰਾਲਾ ਕਰਦੇ ਨਾਲ, ਫਿਰ ਸਾਨੂੰ ਇਹ ਵੀ ਹੁੰਦਾ ਹੈ ਖੁਸ਼ੀ ਕਿ ਅਸੀਂ ਨਾਲ ਬੂਟੇ ਵੀ ਵੰਡੀਏ, ਕਿਉਂਕਿ ਅੱਜ ਕੱਲ੍ਹ ਗਰਮੀ ਵੀ ਬਹੁਤ ਪੈਂਦੀ ਹੈ। ਸੋ ਜੇ ਆਪਾਂ ਰੁੱਖ ਲਗਾਵਾਂਗੇ, ਉਹਨਾਂ ਨਾਲ ਆਪਾਂ ਨੂੰ ਇੱਕ ਤਾਂ ਮੌਸਮ ਆਪਣਾ ਜਿਹੜਾ ਵੈਦਰ ਆ, ਉਹ ਠੰਡਾ ਰਹਿੰਦਾ, ਨਾਲੇ ਨੁਕਸਾਨ।
ਜੀ। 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 ਕੁਝ ਲੋਕਾਂ ਵੱਲੋਂ ਅਣਗਹਿਲੀ ਕੀਤੀ ਜਾਂਦੀ ਹੈ ਕਿ ਜਿੱਦਾਂ ਕਿ ਖੇਤਾਂ ਦੇ ਵਿੱਚ ਅੱਗ ਲਗਾਉਂਦੇ ਆ ਜਾਂ ਕਈ ਵਾਰ ਕਿਸੇ ਤੋਂ ਅਣਜਾਣੇ 'ਚ ਵੀ ਆਮ ਪਬਲਿਕ ਤੋਂ ਵੀ ਬੂਟੇ ਫੁੱਕ ਜਾਂਦੇ ਨੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਵੈਸੇ ਤਾਂ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਅੱਗ ਲਗਾਉਣੀ ਨਹੀਂ ਵੈਸੇ ਤਾਂ ਚਾਹੀਦੀ ਜੀ, ਕਿਉਂਕਿ ਖੇਤਾਂ ਦੇ ਵਿੱਚ ਹਰ ਇੱਕ ਦੇ ਬਾੜੀ ਦੇ ਬਾਹਰ ਜਾਂ ਕਹਿ ਲਓ ਸੜਕ ਦੇ ਫੁੱਟਪਾਥ 'ਤੇ ਦਰੱਖਤ ਲੱਗੇ ਹੁੰਦੇ ਨੇ।
ਜੀ। ਜੀ।
ਸੋ ਇਹ ਦਰੱਖਤਾਂ ਦੇ ਨਾਲ ਪੰਛੀਆਂ ਨੂੰ ਵੀ ਬਹੁਤ ਨੁਕਸਾਨ ਹੁੰਦਾ ਹੈ।
ਜੀ।
ਧਰਤੀ ਦਾ ਆਪਣਾ ਉਪਜਾਊਪਣ ਘੱਟ ਜਾਂਦਾ ਹੈ।
ਜੀ।
ਸੋ ਮੇਰਾ ਸੁਨੇਹਾ ਤਾਂ ਇਹੀ ਹੈ ਸਾਰੇ ਜ਼ਿਮੀਂਦਾਰ ਭਰਾਵਾਂ ਜੋ ਵੀ ਖੇਤੀ ਕਰਦੇ ਨੇ, ਕਿ ਅੱਗ ਨਾ ਲਗਾ ਕਰਕੇ ਆਪਾਂ ਕੋਈ ਹੋਰ ਉਪਰਾਲਾ ਇਹੋ ਜਿਹਾ ਕਰੋ ਕਿ ਆਪਣੀ ਜ਼ਮੀਨ ਦਾ ਨੁਕਸਾਨ ਨਾ ਹੋਵੇ ਤੇ ਰੁੱਖ ਵੀ ਆਪਣੇ।
ਜੀ। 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 ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮਨਦੀਪ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਇਹੀ ਹੈ ਜੀ, ਸੋਮਲਖੇੜੀ। ਮੈਂ ਗੁਰਦੁਆਰਾ ਸਾਹਿਬ ਦਾ ਗ੍ਰੰਥੀ।
ਸੋਮਲਖੇੜੀ ਮਲੌਦ। ਜੀ, ਧੰਨਵਾਦ ਬਾਬਾ ਜੀ। ਵਾਹਿਗੁਰੂ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨੌਜਵਾਨਾਂ ਜੋ ਉਪਰਾਲਾ ਕੀਤਾ ਜਾ ਰਿਹਾ, ਜਲ ਸੇਵਾ ਦੇ ਨਾਲ ਨਾਲ ਬੂਟਿਆਂ ਦੀ ਵੀ ਸੇਵਾ ਕੀਤੀ ਜਾ ਰਹੀ ਹੈ, ਤੁਹਾਨੂੰ ਵੀ ਬੂਟੇ ਅਰਪਣ ਕੀਤੇ ਗਏ ਨੇ, ਕੀ ਮਹਿਸੂਸ ਕਰਦੇ ਹੋ?
ਅਸੀਂ ਮਹਿਸੂਸ ਕਰਦੇ ਹਾਂ ਜੀ, ਇਹ ਤੁਸੀਂ ਜੋ ਉਪਰਾਲਾ ਕੀਤਾ ਬਹੁਤ ਵਧੀਆ ਕੀਤਾ।
ਜੀ।
ਤਾਂ ਜੋ ਬੂਟੇ ਲਾ ਕੇ ਸਾਰੇ ਲੋਕਾਂ ਨੂੰ ਆਕਸੀਜਨ ਪ੍ਰਾਪਤ ਹੋ ਸਕੇ।
ਜੀ।
ਧੰਨਵਾਦ ਜੀ।
ਕਿਹੜਾ ਪਿੰਡ ਤੁਹਾਡਾ?
ਆਪਣਾ ਰਪੋਚੀ ਹੈ ਜੀ।
ਅੱਛਾ ਜੀ, ਠੀਕ ਹੈ। ਕੀ ਨਾਮ ਤੁਹਾਡਾ?
ਰਮਨਦੀਪ ਸਿੰਘ।